ਉਹਨੂੰ ਭੈਣ ਚੋਦ ਦੀ ਗਾਲ ਕੱਢੀ ਅਗਲਾ ਨੇ ਗਾਲਾਂ ਖਾਣ ਆਏ ਇੱਥੇ। ਵੱਡਾ ਆਇਆ ਮੈਨੂੰ ਬਾਅਦ ਚ ਗਿਆ ਕਿੱਥੇ ਗਿਆ ਆ ਮਾਮੇ ਕੱਢੀ ਗਾਲ ਆਓ ਉਹਨੂੰ ਆਵਾਜ਼ ਮਾਰੋ।
ਇਹਨੇ ਕੋਈ ਗੱਲ ਕਹੀ ਮੇਰਾ ਤੁਹਾਡੇ ਬੰਦੇ ਕਿਦਾਂ ਧੱਕਾ ਕਰਦੇ।
ਲੋਕਾਂ ਦੇ ਹੱਕਾਂ ਦੇ ਡਾਕੇ ਮਾਰਨ ਵਾਲੀ ਸਰਕਾਰ ਮੁਰਦਾਬਾਦ, ਲੋਕਾਂ ਨੂੰ ਬੇਜ਼ਮੀਨੇ ਕਰਨ ਵਾਲੀ ਸਰਕਾਰ ਮੁਰਦਾਬਾਦ, ਪੰਜਾਬ ਦੇ ਪਾਣੀਆਂ ਨੂੰ ਲੁਟਾਉਣ ਵਾਲੀ ਸਰਕਾਰ ਮੁਰਦਾਬਾਦ, ਬੀਬੀਆਂ ਭੈਣਾਂ ਨੂੰ ਗਾਲਾਂ ਕੱਢਣ ਵਾਲਾ ਪ੍ਰਸ਼ਾਸਨ ਮੁਰਦਾਬਾਦ।
ਇਹੋ ਸਭ ਬੇਨਤੀ ਆ ਕਿ ਤੁਸੀਂ ਸਾਡੇ ਭਰਾ ਨੂੰ ਔਰ ਜਥੇਦਾਰ ਵੱਡੇ ਨਾਲ ਬੜਾ ਪ੍ਰੇਮ ਰਿਹਾ ਸਾਡਾ ਸ਼ੁਰੂ ਤੋਂ, ਅੱਜ ਵੀ ਅਸੀਂ ਤੁਹਾਨੂੰ ਪ੍ਰੇਮ ਕਰਦੇ। ਸਾਨੂੰ ਇਹ ਦੱਸੋ ਕਿ ਸਾਨੂੰ
ਤੁਹਾਡਾ ਪੁਲਿਸ ਪ੍ਰਸ਼ਾਸਨ ਅਸੀਂ ਸਾਹਮਣੇ ਦੱਸਦੇ ਆ, ਉਹ ਗਾਲਾਂ ਜਨਾਨੀਆਂ ਨੂੰ ਤੇ ਬੰਦਿਆਂ ਨੂੰ ਉਹਨਾਂ ਕੱਢੀਆਂ, ਸਾਡੇ ਕੋਲ ਵੀਡੀਓ ਆ। ਉਹਨਾਂ ਦੇ ਕੀ ਕਾਰਵਾਈ ਕਰਦੇ ਜੀ? ਉਹ ਕਾਨੂੰਨ ਚ ਆ? ਉਹ ਕੋ ਕੋਰਟ ਕਹਿੰਦੀ ਆ ਵੀ ਉਹਨਾਂ ਨੂੰ ਗਾਲਾਂ ਕੱਢੋ? ਅਸੀਂ ਅਸੀਂ ਸਾਹਮਣੇ
ਇੰਨਾ ਮਾੜਾ ਤੇ ਸਾਨੂੰ ਕਿਸ ਨਾਲ ਨਹੀਂ ਹੋਣਾ ਚਾਹੀਦਾ।
ਇੱਕ ਬੀਬੀ ਨੂੰ ਦਸ ਦਸ ਜਣੇ ਫੜਿਆ, ਦਸ ਦਸ ਜਣੇ ਫੜ ਕੇ ਤੇ ਬੱਸਾਂ ਤੱਕ। ਅਸੀਂ ਸਰਕਾਰ ਨੂੰ ਕਰਦੇ ਹਾਂ ਵੀ ਅਸੀਂ ਆਪਣੇ ਹੱਕ ਵਾਲੇ ਇੱਥੇ ਕਿਹਨੂੰ ਕੁਛ ਨਹੀਂ ਕਹਿ
ਕਿਸੇ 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 ਨੇ ਵੀ ਉਦੋਂ ਦਾ ਆਹ ਦਾ ਨਾਰਾ ਮਾਰਿਆ ਵੀ ਸਹਾਇਪੁਰ ਦੇ ਵਿੱਚ ਆਹ ਕੰਮ ਹੋਇਆ ਵੀ ਅਸੀਂ ਤੁਹਾਡੇ ਨਾਲ ਆ, ਤੁਹਾਨੂੰ ਬਣਾਇਆ ਤਾਂ ਅਸੀਂ ਅਸੀਂ ਲੋਕਾਂ ਨੇ ਹੀ ਆ, ਤੇ ਫਿਰ ਤੁਸੀਂ ਨਹੀਂ ਸਾਡੀ ਆਵਾਜ਼ ਚੁੱਕਣੀ, ਫਿਰ ਹਾਈ ਕੋਰਟ ਕਹਿ ਦੂਗਾ ਵੀ ਇਹਨਾਂ ਨੂੰ ਗੋਲੀਆਂ ਮਾਰ ਕੇ ਲੰਘ ਜਾਓ ਤੇ ਤੁਸੀਂ ਲੰਘ ਜਾਓਗੇ।
ਤੁਸੀਂ ਤੁਸੀਂ ਤੁਸੀਂ
ਉਹ ਐਸਐਸਪੀ ਜਾਂ ਡੀਸੀ ਜਿਹੜੇ ਉਹ ਸਾਨੂੰ ਮਾਰ ਦੇਣਗੇ ਬਿਨਾਂ ਪੈਸੇ ਦਿੱਤੇ।
ਕਿਸਾਨ ਆਪਣੇ
ਕੀ ਬਣਿਆ ਉਹਦੇ?
ਮੈਂ ਤਾਂ ਵੇਖੋ ਪਹਿਲਾਂ ਹੀ ਸ਼ੁਰੂਆਤ 'ਚ ਹੀ ਕਹਿ ਮੇਰੀ ਬੇਨਤੀ ਹੈ, ਮੈਂ ਉਹਨਾਂ ਦੀ ਜਵਾਬ ਦਿਆਂ।
ਤੁਹਾਡੀ ਤੁਹਾਡੀ
ਜੋ ਹੋਇਆ ਵਾ ਮੰਦਭਾਗਾ ਹੋਇਆ, ਇਦਾਂ ਨਹੀਂ ਹੋਣਾ ਚਾਹੀਦਾ।
ਪਰ ਸੇਵਾ ਸਾਹਿਬ ਮੰਦਭਾਗਾ ਕਹਿ
ਇਹਦਾ ਇਹਦਾ ਮਤਲਬ ਫਿਰ ਪ੍ਰਸ਼ਾਸਨ ਤੁਹਾਡੇ ਤੋਂ ਬਾਹਰ ਆ।
ਮੈਂ ਤੇ ਕਹਿ ਰਿਹਾ ਕਿ ਹਾਈ ਕੋਰਟ ਦੇ ਡਾਇਰੈਕਸ਼ਨ ਨਾ ਹੋ ਰਿਹਾ, ਸੀਐਮ ਦੀਆਂ ਡਾਇਰੈਕਸ਼ਨਾਂ ਨਿਕਲੀਆਂ, ਹਾਈ ਕੋਰਟ ਦੀਆਂ।
ਸੀਐਮ ਸੀਐਮ ਫੋਰਸ ਕਿਉਂ ਦੇ ਰਿਹਾ?
ਕਿਉਂ ਦੇ ਰਿਹਾ?
ਸੀਐਮ ਦੇ ਹੇਠਾਂ ਫੋਰਸ ਆ ਕਿ ਹਾਈ ਕੋਰਟ ਦੇ ਹੇਠਾਂ?
ਤੁਹਾਡੀ ਇਹ ਤੁਹਾਡੀ ਇਹ ਗੱਲ ਦੇ ਤੇ ਆ ਜਾਂਦੇ, ਹਾਈ ਕੋਰਟ ਨੇ ਜਾਂ ਸੁਪਰੀਮ ਕੋਰਟ ਨੇ ਆਖਿਆ ਸੀ ਵੀ ਧਰਨਾ ਚੁਕਾ ਦਿਓ? ਤੁਹਾਡੇ ਪ੍ਰਸ਼ਾਸਨ ਹਾਈ ਕੋਰਟ ਦਾ ਨਹੀਂ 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 ਨਹੀਂ, ਨਹੀਂ, ਨਹੀਂ,
ਬਾਰ ਬਾਰ ਸਾਡੀ ਹੋਣ ਦਾ ਸਵਾਲ ਹੈ।
ਜੇ ਤੁਸੀਂ ਕੋਰਟ ਦੇ ਉੱਤੇ ਇੰਨਾ ਜ਼ਿਆਦਾ ਚੱਲੀ ਤੁਹਾਡੀ ਸਰਕਾਰ, ਜਦੋਂ ਕੋਰਟ ਨੇ ਆਖਿਆ
ਤੁਹਾਡੇ ਤੇ ਆਪਣੇ ਕਿਸਾਨਾਂ ਦੇ ਬਿਆਨ ਆਉਂਦੇ ਆ ਕਿ ਵਿੱਚ ਕਈ ਰਲ ਗਏ ਆ ਜੀ, ਆਹ ਹੋ ਗਿਆ ਪਹਿਲਾਂ।
ਉਹ ਤਾਂ ਸੇਵਾ ਤੁਹਾਡੀਆਂ ਪਾਰਟੀਆਂ ਨੇ ਉਹ ਕਰੀ ਜਾਂਦੀਆਂ, ਚੱਲਦਾ ਰਹਿੰਦਾ। ਉਹ ਚੱਲਦਾ ਰਹਿੰਦਾ। ਅਸੀਂ ਕੋਰਟ ਨੇ ਆਖਿਆ ਸੀ ਨਹੀਂ, ਤੁਹਾਡੀ ਸਰਕਾਰ ਨੇ ਬੇੜਾ
ਕੋਰਟ ਦਾ ਜਵਾਬ ਰੋਜ਼ ਆਉਂਦੇ ਸ਼ਰਮ ਹੁੰਦੀ ਆ, ਰੋਜ਼ ਸਵਾਲ ਪੁੱਛਦੇ ਸ਼ਰਮ ਹੁੰਦੀ ਆ। ਪੁੱਛੋ ਪੁਲਿਸ ਪ੍ਰਸ਼ਾਸਨ ਦੇ ਨਾਲ ਅਸੀਂ ਬਾਈ ਨੇਮ ਬੰਦੇ ਦਿੰਦੇ ਆ, ਜਿਨ੍ਹਾਂ ਨੇ ਸਾਹਮਣੇ ਗਾਲਾਂ ਕੱਢੀਆਂ ਜਾਂ ਜਿਨ੍ਹਾਂ ਨੇ ਸਾਡੇ ਸੱਟਾਂ ਲਾਈਆਂ, ਉਹਨਾਂ ਤੇ ਕੀ ਕਾਰਵਾਈ ਕਰਦੇ?
ਤੁਸੀਂ ਤਾਂ
ਅਸੀਂ ਵੀ ਲੋਕਾਂ ਦੀ ਕਾਨੂੰਨੀ ਕਾਰਵਾਈ ਕਰੋ।
ਦੂਸਰੀ ਹਾਈ ਕੋਰਟ ਦੀ ਦੂਸਰੀ ਬੇਨਤੀ ਹੈ, ਦੂਸਰੀ ਬੇਨਤੀ ਹੈ, ਪ੍ਰੈਸ ਦੀ ਆਜ਼ਾਦੀ ਹੈਗੀ ਕਿ ਨਹੀਂ ਹੈਗੀ?
ਪ੍ਰੈਸ ਦੀ ਜਾਂ
ਇਹਨਾਂ ਨੂੰ ਚੁੱਕ ਕੇ ਪਾਸੇ ਚਲੇ ਗਏ।
ਆਹ ਬੰਦੇ ਨੇ ਤਾਂ ਝੋਲਾ ਚੁੱਕਿਆ ਸੀ,
ਬੂਥ ਨਹੀਂ ਲੱਗਦਾ, ਬੂਥ ਲਵਾਇਆ ਆ ਪੈਣ ਦੀ ਤਿੰਨ ਸਾਲ
ਆ ਚੁੱਕਿਆ ਸੀ। ਇਹਦੀ ਉਹ ਕੁੱਤੇ ਖਾਣੀ ਸਾਡੇ ਪਿੰਡ ਦੇ ਵਿੱਚ ਇਸ ਬੰਦੇ ਦੀ ਹੋਣ ਡਈ ਹੈ ਜਿਹੜੀ, ਇਹਨੂੰ ਪੁੱਛ ਲਓ ਵੀ ਇਹ ਹੁਣ ਖਲੋਤਾ।
ਯਾਰ, ਰਾਜਨੀਤੀ ਵਿੱਚ ਆਪਾਂ ਗੱਲ ਕਰੀਏ ਕਿਸਾਨੀ ਦੀ, ਉਹ ਤੇ ਜਦੋਂ ਵੋਟਾਂ ਆਉਣਗੀਆਂ।
ਉਦਘਾਟਨ ਕਰਨ ਵਾਸਤੇ ਆਏ ਉਹ ਗੱਲ ਕਰਨੀ ਕਿ ਇਹ ਉਦਘਾਟਨ ਕਰਨ ਵਾਸਤੇ ਆਏ ਨਾ ਤੁਸੀਂ ਆਹ ਜੀ ਉਹ ਜਿਹੜਾ ਉਹ ਮੋੜ ਦੇ ਉੱਤੇ ਕੀਤਾ ਸੀ, ਉਹ ਉਦਘਾਟਨ ਦਾ ਕੀ ਹੋਇਆ? ਉਹਦਾ ਮੋੜ ਦੇ ਉੱਤੇ ਬੋਰਡ ਲੱਗਾ, ਉਹਦੇ ਉੱਤੇ ਅੱਜ ਕਿੰਨੇ ਪੈਸੇ ਲੱਗੇ ਜਾਂ ਕਿਹੜੀ ਉਹਦੇ ਵਾਸਤੇ ਗ੍ਰਾਂਟ ਆਈ ਜਾਂ ਕੋਈ ਨਾਲਾ ਬਣਿਆ ਜਾਂ ਕੋਈ ਸੜਕ ਬਣੀ ਜਾਂ ਕਿੱਦਾਂ ਹੈਗੀ ਉਹਦਾ?
ਉਹ ਮੈਂ ਕਰ ਲੈਂਦਾ ਪ੍ਰਸ਼ਾਸਨ ਨਾਲ ਗੱਲ ਕਿ ਕਿਉਂ ਨਹੀਂ ਹੋਇਆ। ਜਿਹੜੇ ਅਫਸਰਾਂ ਨਹੀਂ ਕੀਤਾ, ਉਹਦੇ ਤੇ ਐਕਸ਼ਨ ਲੈਂਦੇ, ਉਹ ਮੈਨੂੰ ਲਿਖਤੀ ਦਿਓ।
ਸੇਖਵਾਂ ਸਾਹਿਬ, ਲਿਖਤੀ ਵੀ ਤੁਹਾਨੂੰ ਅਸੀਂ ਆਪਣੇ ਸਕੂਲ ਦਾ ਵੀ ਨਹੀਂ ਦਿੱਤਾ ਵੀ ਇੱਥੇ ਆਣ ਕੇ ਉਦਘਾਟਨ ਕਰੋ।
ਨਹੀਂ, ਮੇਰੀ ਬੇਨਤੀ ਹੈ, ਇਹ ਸਰਕਾਰ ਦਾ ਕੰਮ ਆ, ਤੁਹਾਡਾ ਕੰਮ ਨਹੀਂ ਹੈ।
ਇਹ ਤੁਸੀਂ ਆਪੇ ਆਏ ਜੇ। ਇਹ ਸਰਕਾਰ ਹੀ ਸਾਰੀ ਸਰਕਾਰ ਦਾ ਉਹ ਫਿਰ ਅਸੀਂ ਪਿੰਡੋਂ ਪੈਸੇ ਇਕੱਠੇ ਕਰਕੇ
ਜਿਹੜੀ ਜ਼ਮੀਨ ਆ ਰਹੀ ਨਾ, ਉਹ ਜਿਹੜਾ ਬੰਦਾ ਸਾਨੂੰ ਮਰਜ਼ੀ ਜ਼ਮੀਨ ਦੇ ਦੇ, ਤੋਂ ਪੈਸੇ ਲੈ ਲੇ ਤੁਹਾਡੇ ਮੰਤਰੀਆਂ ਦੇ ਵਿੱਚ ਜ਼ਮੀਨ।
ਜੇ ਜੇ ਰੇਟ ਸਹੀ ਹੈ ਤੇ ਉਹ
ਜੇ ਰੇਟ ਸਹੀ ਹੈ ਤਾਂ ਕੋਈ ਪੁਲਿਸ ਮੁਲਾਜ਼ਮ ਆ ਜਾਂ ਕੋਈ ਡੀਸੀ ਆ ਜਾਂ ਡੀਸੀ ਐਸਡੀਐਮ ਸਾਹਿਬ ਆ, ਜੇ ਉਹਦੀ ਡੇਢ ਲੱਖ ਤਨਖਾਹ ਤੇ ਉਹਨੂੰ ਕਹੇ ਵੀ ਪੰਜਾਹ ਲੱਖ ਤੂੰ ਲੈ ਲਾ, ਪੰਜਾਹ ਹਜ਼ਾਰ ਲੈ ਲਾ, ਤੇ ਲੱਖ ਕੋਰਟ ਤੋਂ ਲੈ ਕੇ ਲੈ, ਬਣ ਸਕਦੀ ਗੱਲ ਨਹੀਂ। ਜ਼ਮੀਨ ਸਾਨੂੰ ਦਵਾ ਦਿਓ ਉਨੀ ਜਿੰਨੀ ਸਾਡੀ ਜ਼ਮੀਨ ਆਈ ਹੈ, ਤੇ ਜ਼ਮੀਨ ਲੈ ਲਓ ਤੇ ਪੈਸੇ ਉਹ ਬੰਦਾ ਲੈ ਲੈ। ਜੇ ਡੀਐਸਪੀ ਰੈਂਕ ਦੇ ਬੰਦੇ ਜਿਹੜੇ ਪੰਥ ਦੇ ਸਿੱਧੇ ਕਹਿ ਕੇ ਗਾਲਾਂ ਕੱਢਣ ਦੇ, ਹਾਂਜੀ, ਪੱਗਾਂ ਲਾਹ ਕੇ।
ਮੈਨੂੰ ਕਿਹਾ। ਮੈਨੂੰ ਤਾਂ ਮੈਂ ਯਾਰ ਤੂੰ ਇੱਕ ਸਿੱਖ ਬੰਦਾ ਹੋ।